ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹਨਾਂ ਦਿਨਾਂ ਦੇ ਵਿੱਚ ਸਿੰਗਰ sabbe ਦੀ ਕੋਠੀ ਦਾ ਕੰਮ ਚੱਲ ਰਿਹਾ ਸੀ ਤੇ ਉੱਥੇ ਬੜੇ ਹੀ ਵੱਡੇ ਵੱਡੇ ਸਿੰਗਰ ਆਏ। ਗੁਲਾਬ ਸਿੱਧੂ ਆਇਆ, ਆਰਨੇਤ ਆਇਆ ਤੇ ਜੀ ਖਾਨ ਦੇ ਆਉਣ ਦੀਆਂ ਵੀ ਗੱਲਾਂ ਚੱਲ ਰਹੀਆਂ ਨੇ। ਪਰ ਉੱਥੇ ਹੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਸ ਦਿਨ sabbe ਦੀ ਕੋਠੀ ਦਾ ਲੈਂਟਰ ਪੈ ਰਿਹਾ ਸੀ, ਉਸ ਦਿਨ ਸੋਨੂੰ ਸੀਤੋ ਵਾਲਾ ਵੀ ਪਹੁੰਚਿਆ ਹੋਇਆ ਸੀ। ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਵੀ ਸੋਨੂੰ ਸੀਤੋ ਵਾਲਾ ਕਿਤੇ ਜਾਂਦਾ ਤਾਂ ਨਾ ਮੁੰਡੇ ਉਸ ਦੇ ਨਾਲ ਹਾਸਾ ਮਜ਼ਾਕ ਕਰਦੇ ਹੀ ਰਹਿੰਦੇ ਨੇ ਤੇ ਜਿੱਥੋਂ ਉਹ ਗੁੱਸਾ ਕਰਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਹੋਰ ਛੇੜਿਆ ਜਾਂਦਾ ਹੈ। ਕੁਝ ਇੰਜ ਹੀ ਹੋਇਆ sabbe ਦੇ ਲੈਂਟਰ ਤੇ। ਸੁਣਨ ਵਿੱਚ ਆਇਆ ਏ ਤੇ ਜਦੋਂ ਸੋਨੂੰ ਸੀਤੋ ਵਾਲਾ ਬੱਠਲ ਚੱਕ ਕੇ ਉਹਨਾਂ ਨਾਲ ਕੰਮ ਕਰਾਉਣ ਲੱਗਾ ਤਾਂ ਉਹਨਾਂ ਨੇ ਚੌੜ ਕਰਦੇ ਹੋਏ ਜੋ ਉੱਥੇ ਮਟੀਰੀਅਲ ਰਲਿਆ ਹੋਇਆ ਸੀ, ਚੱਕ ਕੇ ਉਸ ਨੂੰ ਉਸ ਦੇ ਵਿੱਚ ਸੁੱਟ ਦਿੱਤਾ। ਸੁਣਨ ਵਿੱਚ ਆਇਆ ਕਿ ਸੋਨੂੰ ਉਹਨਾਂ ਤੇ ਕਾਫੀ ਗੁੱਸਾ ਵੀ ਹੋ ਗਿਆ। ਪਰ ਹਾਲੇ ਵੇਖਣਾ ਇਹ ਹੋਵੇਗਾ ਕਿ ਇਹ ਗੱਲ ਕਿੰਨੀ ਕੁ ਸੱਚੀ ਹੈ, ਕਿਉਂਕਿ ਜ਼ਿਆਦਾ ਖਬਰਾਂ ਇਸ ਗੱਲ ਦੀਆਂ ਨਹੀਂ ਆਈਆਂ। ਇਸ ਕਰਕੇ ਸਾਡਾ ਚੈਨਲ ਵੀ ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ।